ਇੱਕ ਬਾਈ ਇਹਦਾ ਰੇਟ ਅੱਜ ਕੱਲ੍ਹ ਕੀ ਕਰਤਾ ਜੀ ਇਹਦਾ ਕੋਈ?
ਇੱਥੇ ਸਟੀਲੀ ਚਾਦਰ ਲੱਗੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਟਾਇਰ ਐਮ ਆਰ ਐਫ।
ਇਹਦੇ 'ਚ ਵੀ ਡਿਮਾਂਡ ਆ ਜੀ।
ਲਓ ਵੀ ਦੋਸਤੋ, ਜਦੋਂ ਵੀ ਆਪਣੇ ਕੰਬਾਈਨਾਂ ਦੇ ਮਾਮਲੇ ਵਿੱਚ ਨਾਮ ਆਉਂਦਾ ਤੇ ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਬਲਕਾਰ ਜ਼ਰੂਰ ਆਉਂਦਾ। ਤੇ ਬਲਕਾਰ ਹੈ, ਬਲਕਾਰ ਵਾਲਿਆਂ ਨੇ ਕਰਤਾ ਨਵਾਂ ਡੀਲਕਸ ਮਾਡਲ। ਤੇ ਇਹਦੇ ਵਿੱਚ ਕੀ ਕੀ ਚੇਂਜ ਕੀਤਾ, ਕਟਰ ਕਿੰਨਾ ਕਰਤਾ, ਕੀ ਕੀ ਸਿਸਟਮ ਹੈ ਇਹਦੇ ਵਿੱਚ, ਕਿਹੜਾ ਇੰਜਨ ਹੈਗਾ, ਤੇ ਸਾਰੀ ਜਾਣਕਾਰੀ ਬਾਈ ਤੋਂ ਲੈਣੇ ਆਪਾਂ। ਨਾਲ ਆਪਣੇ ਬਾਈ ਹੈਗਾ, ਤੁਹਾਡਾ ਨਾਮ ਕਾ ਬਾਈ ਜੀ?
ਮੇਰਾ ਨਾਮ ਜਗਜੀਤ ਆ ਜੀ। ਪਹਿਲਾਂ ਤਾਂ ਮੈਂ ਤੁਹਾਡਾ welcome ਕਰਦਾ ਜਿਹੜਾ ਤੁਸੀਂ ਮਲੋਟ ਪਹੁੰਚੇ ਹੋ ਕਿਸਾਨ ਮੇਲੇ ਦੇ ਵਿੱਚ, ਤੇ ਸਾਰੇ ਕਿਸਾਨ ਵੀਰਾਂ ਦਾ ਜੀ ਆਇਆਂ ਨੂੰ।
ਠੀਕ ਹੈ ਜੀ,
ਬਾਕੀ ਜਿਹੜੀ ਅਸੀਂ ਦੋ ਕੰਬਾਈਨਾਂ ਲੈ ਕੇ ਇੱਥੇ ਪਹੁੰਚੇ ਹਾਂ ਵੀਰੇ, ਟਰੈਕਟਰ ਵਾਲੀ ਆ ਵੀਹ ਪੰਜ ਸੌ ਪੱਚੀ, ਬਲਕਾਰ ਛੇ ਸੌ ਚੁਰੰਜਾ, ਦੋਨੇ ਕੰਬਾਈਨਾਂ ਲੈ ਕੇ ਇੱਥੇ ਪਹੁੰਚੇ ਹਾਂ ਅਸੀਂ।
ਜੀ ਠੀਕ ਹੈ ਜੀ,
ਹਾਂਜੀ ਵੀਰੇ,
ਠੀਕ ਹੈ ਜੀ। ਤੇ ਬਾਈ ਇਹਦਾ ਕਟਰ ਕਿੰਨਾ ਕਰਤਾ ਜੀ ਆਪਾਂ?
ਕਟਰ ਦਾ ਚੌਦਾਂ ਫੁੱਟ ਵੀ ਹੁੰਦਾ ਜੀ, ਬਾਕੀ ਕਸਟਮਰ ਦੀ ਡਿਮਾਂਡ ਆ ਤੇਰਾਂ ਵੀ ਮਿਲ ਜੂ, ਬਾਰਾਂ ਵੀ ਮਿਲ ਜੂ।
ਠੀਕ ਹੈ ਜੀ, ਠੀਕ ਹੈ ਜੀ। ਇਹ ਚੌਦਾਂ ਵਾਲਾ ਜੀ।
ਹਾਂਜੀ,
ਠੀਕ ਹੈ ਜੀ। ਤੇ ਚੈਨਾਂ ਕਿੰਨੀਆਂ ਕਰਤੀਆਂ ਜੀ ਵਿੱਚ ਇਹਦੇ?
ਇਹਦੇ ਵਿੱਚ ਵੀਰੇ ਚੈਨਾਂ ਚਾਰ ਹੋ ਗਈਆਂ, ਗਰਾਰੀਆਂ ਤਿੰਨ।
ਠੀਕ, ਗਰਾਰੀਆਂ ਤਿੰਨ ਤੇ ਚਾਰ ਚੈਨਾਂ ਆ ਗਈਆਂ ਇਹਦੇ ਵਿੱਚ।
ਹਾਂਜੀ, ਚਾਰ ਚੈਨਾਂ ਹੋ ਗਈਆਂ। ਤੇ ਜਿਹੜੀਆਂ ਫੱਟੀਆਂ ਹੁੰਦੀਆਂ ਉਹਦਾ ਜਿਹੜਾ ਸਾਈਜ਼ ਆ ਉਹ ਛੋਟਾ ਕਰਿਆ, ਇਸ ਕਰਕੇ ਕਰਿਆ ਵੀ ਵਿੰਗਾ ਵਗੈਰਾ ਪਹਿਲਾਂ ਵੱਡੀਆਂ ਕਰਕੇ ਹੁੰਦਾ ਰਹਿੰਦਾ ਸੀ, ਛੋਟੀਆਂ ਦਾ ਵਿੰਗਾ ਨਹੀਂ ਹੁੰਦਾ ਸਾਈਜ਼।
ਠੀਕ ਹੈ ਜੀ। ਯਾਨੀ ਕਿ ਲੈਂਥ ਵੱਡੀ ਕਾਰਨ ਥੋੜ੍ਹਾ ਵਲ ਪੈ ਜਾਂਦਾ ਸੀ ਉਹਦੇ ਵਿੱਚ।
ਹਾਂ,
ਠੀਕ ਹੈ ਜੀ। ਤੇ ਟਾਇਰ ਐਮ ਆਰ ਐਫ।
ਇਹਦੇ 'ਚ ਵੀ ਡਿਮਾਂਡ ਆ ਜੀ, ਇਹਦੇ 'ਚ ਕਸਟਮਰ ਦੀ ਡਿਮਾਂਡ ਆ।
ਠੀਕ
ਵੈਸੇ ਅਸੀਂ ਐਮ ਆਰ ਐਫ ਲਾਇਆ ਇਸ ਤੇ, ਬਾਕੀ ਕਸਟਮਰ ਦੀ ਡਿਮਾਂਡ ਆ ਜਿਹੜਾ ਲੈਣਾ ਚਾਹੁੰਦੇ ਆ। ਹਾਂ, ਉਸ ਤੋਂ ਬਾਅਦ ਇਸ ਚੀਜ਼ ਦੀ ਕੋਈ ਗਾਰੰਟੀ ਨਹੀਂ ਹੁੰਦੀ ਰਬੜ ਦੇ ਪਾਰਟ ਦੀ।
ਠੀਕ ਹੈ, ਰਬੜ ਦੀ ਕੋਈ ਗਾਰੰਟੀ ਨਹੀਂ।
ਹਾਂਜੀ,
ਠੀਕ ਹੈ ਜੀ। ਤੇ ਪੁਲੀਆਂ ਵਗੈਰਾ ਬਾਈ, ਪੁਲੀਆਂ ਦੇ ਵਿੱਚ ਵੀ ਬੁਸ਼ ਵਾਲੀਆਂ।
ਪੁਲੀਆਂ ਸਾਰੀਆਂ ਬੁਸ਼ ਵਾਲੀਆਂ ਲੱਗੀਆਂ ਵੀਰੇ ਇਹਦੇ 'ਚ।
ਠੀਕ ਹੈ ਜੀ।
ਹਾਂ,
ਯਾਨੀ ਕਿ ਦੋ ਮਿੰਟ ਦੇ ਵਿੱਚ ਪੁਲੀ ਬਾਹਰ ਕੱਢੋ ਤੇ ਚੇਂਜ ਹੀ ਨਹੀਂ ਕਰਨੀ ਹੈਗੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ,
ਦੇਖੋ, ਇੱਕ ਤਾਂ ਸਟੀਲੀ ਚਾਦਰ ਵਗੈਰਾ ਲੱਗੀ ਹੋਈ ਹੈ ਇਹਦੇ 'ਚ।
ਠੀਕ ਹੈ। ਚਾਦਰ ਚਾਦਰ ਸਟੀਲ ਦੀ ਕਰਤੀ।
ਹਾਂਜੀ, ਬਿਲਕੁਲ ਜੀ।
ਲਓ ਜੀ, ਦੁੱਖ ਹੀ ਤੋੜ ਤੇ ਜਰਜੂਰ ਵਾਲਾ ਕੰਮ ਤਾਂ ਇਹਨਾਂ ਨੇ ਝੰਜਟ ਬਕਾਈ ਦਿੱਤਾ। ਕਹਿੰਦੇ ਗੁੰਜਾਇਸ਼ ਹੀ ਨਹੀਂ ਕੋਈ ਰਹਿ ਗਈ ਜਰਜੂਰ ਵਾਲੀ ਤਾਂ।
ਜਿੱਥੇ ਜਿੱਥੇ ਘਸਾਈ ਜ਼ਿਆਦਾ ਹੁੰਦੀ ਹੈ ਬਸ ਉੱਥੇ ਸਟੀਲੀ ਚਾਦਰ ਲੱਗੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ, ਜਿੱਥੇ ਕੰਮ ਮੰਨ ਲਵੇ ਗਾਰੇ ਦੇ ਵਿੱਚ ਚੱਲਣੀ, ਕਿਉਂਕਿ ਇਹ ਸੰਦੇਲ ਗਾਰੇ ਦੇ ਵਿੱਚ ਚੱਲਦੇ ਆ, ਬਾਰਿਸ਼ਾਂ ਦੇ ਵਿੱਚ ਖੜਨਾ ਹੈਗਾ। ਜਿੱਥੇ ਵੀ ਘਸਾਈ ਵਾਲੀ ਚੀਜ਼ ਹੈਗੀ ਨਾ, ਉੱਥੇ ਸਟੀਲ ਵਾਲਾ ਸਿਸਟਮ ਕਰਤਾ ਇਹਨਾਂ ਨੇ। ਇਹ ਬਹੁਤ ਵਧੀਆ ਕੰਮ ਕੀਤਾ। ਬਾਕੀ ਪ੍ਰੈਸ਼ਰ ਵਾਲਾ ਸਿਸਟਮ ਆ ਗਿਆ। ਤੇ ਹੋਰ ਬਾਈ ਜੀ, ਇਹਦੀ ਟੈਂਕੀ ਕਿੰਨੀ ਕੁ ਮਤਲਬ ਕਿੰਨੇ ਗੱਟੇ ਦੀ ਹੈ?
ਇਹਦੇ 'ਚ ਤਿੰਨ ਸਾਢੇ ਤਿੰਨ ਸੌ ਲੀਟਰ ਡੀਜ਼ਲ ਪੈ ਜਾਂਦਾ ਜੀ, ਤਿੰਨ ਸਾਢੇ ਤਿੰਨ ਸੌ ਲੀਟਰ ਡੀਜ਼ਲ ਪੈ ਜਾਂਦਾ ਇਹ 'ਚ।
ਹਾਂਜੀ, ਠੀਕ ਹੈ। ਦਾਣੇ ਦੀ ਟੈਂਕੀ ਤੇ ਕਿੰਨੀ ਕੀ ਕਰਦੇ ਜੀ?
ਦਾਣੇ ਵਾਲੀ ਟੈਂਕੀ ਜੀ ਇਹਦੇ ਵਿੱਚ ਪੰਜਾਹ ਮਣ ਪੈ ਜਾਂਦਾ ਕਣਕ।
ਠੀਕ ਹੈ ਜੀ, ਪੰਜਾਹ ਮਣ ਕਣਕ।
ਹਾਂਜੀ,
ਸਹੀ ਹੈ ਜੀ। ਤੇ ਇੰਜਣ ਬਾਈ ਜੀ?
ਇੰਜਨ ਇਹ 'ਚ ਅਸ਼ੋਕ ਲੇਲੈਂਡ ਦਾ ਜੀ, ਅਸ਼ੋਕ ਲੇਲੈਂਡ ਦਾ ਇੱਕ ਸੌ ਤੇਤੀ ਹਾਰਸ ਪਾਵਰ ਦਾ ਇੰਜਣ ਆ, ਜਿਹਦੇ ਵਿੱਚ ਯੂਰੀਆ ਪੈਂਦਾ।
ਠੀਕ ਹੈ ਜੀ, ਠੀਕ, ਯੂਰੀਆ ਵਾਲਾ। ਠੀਕ ਹੈ ਜੀ।
ਹਾਂਜੀ ਵੀਰੇ, ਯੂਰੀਆ ਵੀਰੇ ਸੌ ਲੀਟਰ ਮਗਰ ਚਾਰ ਕੁ ਲੀਟਰ ਯੂਰੀਆ ਖਾਂਦਾ।
ਤੇ ਯੂਰੀਆ ਕਿੰਨੀ ਪੈਂਦੀ? ਠੀਕ ਹੈ ਜੀ, ਚਾਰ ਲੀਟਰ, ਯਾਨੀ ਕਿ ਸੌ ਲੀਟਰ ਮਗਰ।
ਹਾਂਜੀ ਹਾਂਜੀ,
ਲਓ ਜੀ, ਸੌ ਲੀਟਰ ਆਪਾਂ ਡੀਜ਼ਲ ਦੀ ਖਪਤ ਕਰਦੇ, ਚਾਰ ਲੀਟਰ ਯੂਰੀਆ ਖਾਊਗਾ ਇਹ।
ਬਿਲਕੁਲ ਜੀ।
ਤੇ ਇਧਰਲੇ ਪਾਸੇ ਹੈਗਾ ਪੁਲੀ ਵਾਲਾ ਸਿਸਟਮ, ਬੁੱਛ ਵਾਲੀ ਪੁਲੀ ਕਰਤੀ।
ਹਾਂਜੀ।
ਠੀਕ ਹੈ ਜੀ। ਤੇ ਹੋਰ ਬਾਈ ਜੀ ਇਹਦੇ ਵਿੱਚ ਕੋਈ ਖਾਸ? ਠੀਕ ਹੈ ਜੀ।
ਔਗਰ ਦਾ ਜਿਹੜਾ ਗਲਾ ਹੈਗਾ ਉਹ ਵੀ ਸਟੀਲੀ ਆ ਜੀ।
ਇਸ ਉਹ ਹੀ ਸਟੀਲੀ ਕਰਤਾ ਉਹ ਕਰਦਾ ਗਲਾ।
ਹਾਂ ਜੀ, ਹਾਂ, ਇਹ ਸਾਰਾ ਸਟੀਲੀ ਆ ਜੀ, ਬਿਲਕੁਲ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਬਾਈ ਜੀ ਤੁਸੀਂ ਦੇਖ ਲਓ, ਸਪੇਸ ਇਹਦੇ ਵਿੱਚ ਪੂਰੀ ਬਿਲਕੁਲ ਖੁੱਲੀ ਹੈਗੀ ਆ।
ਹਾਂਜੀ, ਜਿਹੜੀ ਸਭ ਤੋਂ ਵੱਡੀ ਸਾਡੀ ਖਾਸੀਅਤ ਆ ਜੀ ਉਹੀ ਆ ਇਹ, ਇਹਦੇ ਵਿੱਚ ਬੈਲਟਾਂ ਦਿੱਤੀਆਂ ਫਲੈਟ ਨਹੀਂ, ਸਲਿੱਪ ਨਹੀਂ ਮਾਰਦਾ, ਕੰਬਾਈਨ ਦਾ ਜ਼ੋਰ ਨਹੀਂ ਲੱਗਦਾ।
ਤੇ ਠੀਕ ਹੈ, ਠੀਕ ਹੈ ਜੀ,
ਇਹ ਸਭ ਤੋਂ ਵੱਡੀ ਖਾਸੀਅਤ ਸਾਡੀ।
ਖੈਰ ਠੀਕ ਹੈ ਜੀ।
ਹਾਂਜੀ, ਐਨ ਆਰ ਵੀ ਦੇ ਬੈਰਿੰਗ ਫੈਨਰ ਦੀਆਂ ਬੈਲਟਾਂ ਨੇ ਜੀ।
ਤੇ ਠੀਕ ਹੈ ਜੀ।
ਹਾਂਜੀ,
ਆਈਡਲ ਵਗੈਰਾ ਤਾਂ ਮਤਲਬ ਉਹਦਾ ਕੰਮ ਹੀ ਠੀਕ ਹੈ ਮੁਕਾ।
ਇਹ ਕੰਪਨੀ 'ਚ ਬਣੀ ਹੁੰਦੀ। ਹਾਂਜੀ,
ਇੱਕ ਬਾਈ ਜੀ ਇਹਦਾ ਰੇਟ ਅੱਜ ਕੱਲ੍ਹ ਕੀ ਕਰਤਾ ਜੀ ਇਹਦਾ ਕੋਈ?
ਰੇਟ ਇਹਦਾ ਵੀਰੇ ਸਾਢੇ ਸਤਾਈ ਲੱਖ ਰੁਪਈਆ ਹੈਗਾ।
ਲਓ ਜੀ, ਸਾਢੇ ਸਤਾਈ ਲੱਖ ਦੇ ਵਿੱਚ ਤੁਹਾਨੂੰ ਮਸ਼ੀਨ ਮਿਲ ਜਾਣੀ ਹੈਗੀ ਆ।
ਹਾਂਜੀ
ਬਾਕੀ ਦੂਜਾ ਸਿਸਟਮ ਤਾਂ ਹੋਣਾ ਹੀ, ਲਾਉਣ ਵਗੈਰਾ ਵਾਲਾ ਸਿਸਟਮ ਤਾਂ ਚੱਲਦਾ ਹੀ ਹੈ ਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਲਓ ਵੀ ਜੀ, ਸੰਪਰਕ ਕਰ ਲਓ ਬਾਈ ਨੇ ਬਲਕਾਰ ਕੰਪੈਨ, ਸਾਰੇ ਕਿਸਾਨਾਂ ਦੀ ਭਰੋਸੇਯੋਗ ਕੰਪੈਨ ਹੈਗੀ ਹੈ ਬਲਕਾਰ ਕੰਪੈਨ। ਦੂਜੇ ਪਾਸੇ ਹੈਗੀ ਇਹਨੇ ਟਰੈਕਟਰ ਵਾਲੀ ਮਸ਼ੀਨ, ਜਿਹੜੀ ਕਿ ਅਦਰ ਸਟੇਟਾਂ ਦੇ ਵਿੱਚ ਬਹੁਤ ਕਾਮਯਾਬ ਆ। ਉਧਰ ਜ਼ਿਆਦਾ ਡਿਮਾਂਡ ਇਹਦੀ ਹੈਗੀ ਆ ਬਲਕਾਰ ਦੀ। ਸਭ ਤੋਂ ਜ਼ਿਆਦਾ ਪਹਿਲੇ ਨੰਬਰ ਤੇ ਵਿਕਣ ਵਾਲੀ ਮਸ਼ੀਨ ਬਲਕਾਰ ਹੈਗੀ, ਜਿਹੜੀ ਟਰੈਕਟਰ ਵਾਲੀ ਮਸ਼ੀਨ ਅਦਰ ਸਟੇਟਾਂ ਦੇ ਵਿੱਚ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ ਤੁਹਾਡਾ।
ਓਕੇ।